ਲਓ ਜੀ, ਅੱਜ ਆਪਾਂ ਚੱਲੇ ਆ ਬਸੀ ਪਠਾਣਾ ਤੇ ਜਾਂਦੇ ਹੋਏ ਆਪਾਂ ਜਾਵਾਂਗੇ ਸ੍ਰੀ ਫ਼ਤਹਿਗੜ੍ਹ ਸਾਹਿਬ, ਉੱਤੇ ਆਪਾਂ ਮੱਥਾ ਟੇਕ ਕੇ ਆਵਾਂਗੇ, ਵਾਪਸੀ ਮਹਾਰਾਜ ਦੇ ਦਰਸ਼ਨ ਕਰਕੇ ਜ਼ਰੂਰ ਆਵਾਂਗੇ। ਚਲੋ ਅੱਜ ਦੇ ਬਲੌਗ 'ਚ ਬਣੇ ਰਹੋ, ਲਾਸਟ ਤੱਕ ਜ਼ਰੂਰ ਦੇਖਿਓ। ਆਹ ਦੇਖੋ ਜੀ, ਅਸੀਂ ਹੁਣ ਖੜੇ ਆ ਫ਼ਤਹਿਗੜ੍ਹ ਸਾਹਿਬ ਪਾਰ ਕਰਕੇ ਖੜੇ ਆ। ਆਹ ਦੇਖੋ ਉੱਧਰ ਨਲਕਾ ਲੱਗਿਆ ਹੋਇਆ, ਬੜੇ ਟਾਈਮ ਬਾਅਦ ਅੱਜ ਨਲਕਾ ਦੇਖਿਆ ਤੇ ਵੀਡੀਓ ਬਣਾਉਣ ਨੂੰ ਅੱਜ ਸਾਡਾ ਦਿਲ ਕਰ ਗਿਆ। ਵਧੀਆ ਲੱਗਾ ਪਾਣੀ ਹੈ?
ਬਹੁਤ ਸਵਾਦ ਪਾਣੀ ਆ ਯਾਰ। ਇਹਨੂੰ ਪਤਾ, ਇਹਨੂੰ ਪਾਣੀ ਮੈਨੂੰ ਪਤਾ।
ਲੈ ਕੇਲੇ। ਅੱਛਾ
ਜਾ ਭੈਣ ਚੋਦ ਨੇ ਕੇਲੇ ਕੇਲੇ ਦੇ ਨਾਲ ਲੈ ਕੇ।
ਜੀ, ਆ ਸਰਦਾਰ ਜੀ ਫਾਸਟ ਫੂਡ।
ਬਾਬਾ ਜੀ ਬਸ ਬਸ, ਕਾਹਨੂੰ ਖਰਾਬ ਕਰਦੇ ਹੋ ਇਧਰ।
ਕੁਲਚਾ ਬਣਵਾ ਲਓ ਬਾਈ ਤੋਂ, ਖਾ ਲੈਣੇ ਯਾਰ ਇੱਕ ਇੱਕ।
ਬਣਾ ਦੇ ਰਾੜ ਦੀ ਮੇਰੇ ਕੁਲਚਾ ਚੰਗੀ ਤਰ੍ਹਾਂ।
ਇਹ ਸਰਦਾਰ ਜੀ ਫਾਸਟ ਫੂਡ ਇਹ ਹੈਗਾ ਜੀ ਆਪਣਾ ਫ਼ਤਹਿਗੜ੍ਹ ਸਾਹਿਬ ਟੱਪ ਕੇ ਜਿੱਥੇ ਯਾਦਗਾਰੀ ਗੇਟ ਬਣਿਆ ਹੋਇਆ ਉਹਦੇ ਕੋਲ ਬਿਲਕੁਲ ਇਹ ਹੈਗਾ ਉੱਥੇ ਜੀ। ਆਹ ਆ ਬਹੁਤ ਵਧੀਆ ਕੁਲਚੇ, ਬਰਗਰ ਜੋ ਮਰਜ਼ੀ ਖਾਓ ਬਾਈ ਇਹ ਤੋਂ, ਬਹੁਤ ਵਧੀਆ ਬਣਾਉਂਦਾ ਇਹ। ਆਹ ਦੇਖੋ ਬਾਈ ਕੁਲਚੇ ਬਹੁਤ ਵਧੀਆ ਬਣਾਉਂਦਾ ਇਹ। ਆਹ ਲਾਗੇ ਕੇਲੇ ਖਾਣਾ ਤਾਂ ਲੱਗੀ ਭੁੱਖ। ਆਹ ਦੇਖੋ ਦੇਖੋ ਆਹ ਬਾਂਦਰ ਸਾਰੀ ਪਹਿਲੀ ਵਾਰ ਦੇਖਿਆ। ਆ ਜਿਹੜਾ ਆ ਜਿਹੜਾ ਕੇਲੇ ਖਾਂਦੇ ਆ, ਕੇਲੇ ਆਹੀ ਖੁਸ਼ੀਆਂ ਦਾ ਬਾਂਦਰ ਆ।
ਇੱਕ ਹੋਰ ਏਅਰ ਤਾਂ ਖਾਊਗਾ ਜੀ।
ਦੇਸੀ ਘਿਓ ਦਾ ਕੁਲਚਾ ਬਈ, ਕੋਈ ਨਹੀਂ ਖਾਂਦਾ।
ਆਪਾਂ ਡਾਈਟ ਤੇ ਆ ਵੀਰੇ, ਡਾਈਟ ਤੇ ਆ। ਫੜੋ ਹੀ ਫੜੋ ਕੁਲਚਾ ਫੜੋ ਵੀਰੇ।
ਬਾਈ ਨੂੰ ਦੇ ਦਿਓ। ਨਹੀਂ, ਕਿੰਨੇ ਪੈਸੇ ਹੈ?
ਓਏ ਗਾਲ ਨਹੀਂ ਕੱਢਣੀ।
ਲੋ ਜੀ, ਆਪਾਂ ਹੁਣ ਲੱਗੇ ਲੈਮਨ ਪੀਣ, ਲੈਮਨ ਪੀ ਆਏ ਹੁਣ।
ਬਸੀ ਪਠਾਣਾ ਪਹੁੰਚਣ ਤੋਂ ਬਾਅਦ, ਮੀਟਿੰਗ ਤੋਂ ਬਾਅਦ, ਧਰਨੇ ਦੀ ਮੀਟਿੰਗ ਤੋਂ ਬਾਅਦ ਆਪਾਂ ਨੇ ਹੁਣ ਫਿਰ ਕੰਟੀਨ 'ਚ ਗਏ। ਕੰਟੀਨ 'ਚ ਜਾ ਕੇ ਆਪਾਂ ਫਿਰ ਹੁਣ ਪ੍ਰਸ਼ਾਦਾ ਪਾਣੀ ਛਕਾਂਗੇ।
ਮਾਰੀ ਸਲੂਟ ਫਿਰ ਨਾ ਨਾ ਸਲੂਟ ਮਾਰ।
ਆਪਣੇ ਨਾਲ ਦੇ ਸਾਥੀ ਬੈਠੇ ਨੇ, ਗੁਰਸੇਵਕ,
ਤੂੰ ਕਾਹਦਾ ਲਗੋ ਰਿਹਾ?
ਮਨਜਿੰਦਰ ਤੇ ਸੋਨੀ, ਬਾਕੀ ਆ ਸਾਥੀ ਨਾਲ ਬੈਠੇ ਨੇ ਆਪਣੇ।
ਆਹ ਦੇਖੋ, ਆਹ ਇਹ ਖਾਣਾ ਬਹੁਤ ਵਧੀਆ ਮਿਲਿਆ ਅੱਜ, ਗੁਰਸੇਵਕ ਵੀ ਖੁਸ਼ ਪੂਰਾ। ਬਸੀ ਪਠਾਣਾ ਤੋਂ ਆਉਣ ਤੋਂ ਰਸਤੇ 'ਚੋਂ ਫਿਰ ਆਪਾਂ ਸ੍ਰੀ ਫ਼ਤਹਿਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਗਏ ਅਤੇ ਉੱਥੇ ਆਪਾਂ ਜਾ ਕੇ ਮੱਥਾ ਟੇਕਿਆ। ਸਾਰੇ ਵੀਰ ਆਪਣੇ ਹੁਣ ਮੱਥਾ ਟੇਕਣ ਜਾਣ ਲਈ ਅੰਦਰ ਤਿਆਰ ਨੇ।
ਆਏ ਜੀ ਫਤਿਹਗੜ੍ਹ ਸਾਹਿਬ,
ਅਤੇ ਆਓ ਅੱਗੇ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਚਿਣਵਾਇਆ ਗਿਆ ਸੀ ਨੀਹਾਂ 'ਚ। ਅੱਜ ਉੱਥੇ ਆਪਾਂ ਨਸਮਤ ਨਤਮਸਤਕ ਹੋਣ ਆਏ ਆ ਉੱਥੇ। ਚਲੋ ਜੀ ਚਲੋ। ਲਓ ਜੀ, ਆਪਾਂ ਪਹੁੰਚ ਗਏ ਸ੍ਰੀ ਫ਼ਤਹਿਗੜ੍ਹ ਸਾਹਿਬ ਹਨ।
ਅਵਰ ਜਤਨ ਨਹੀਂ ਪਾਈਐ, ਅਵਰ ਜਤਨ ਨਹੀਂ ਪਾਈਐ, ਵੱਡੇ ਭਾਗ ਹਰ ਧਿਆਈਐ। ਵੱਡੇ ਭਾਗ ਲਾਖ ਕਮ ਕੀ ਚਾਹੀਐ।
ਉਹ ਵਧੀਆ।
ਰੱਬ ਕਿਰਪਾਲ ਕਿਰਪਾ ਕਰੈ, ਨਾਮ ਨਾਨਕ ਸਾਧੂ ਸੰਗ ਮਿਲੈ।
ਉਧਰ ਵੀ ਚੱਲਦੇ ਯਾਰ ਆਪਾਂ, ਕਿੰਨਾ ਕੁ ਟਾਈਮ ਲੱਗਦਾ ਉਧਰ?
ਰੱਬ ਕਿਰਪਾਲ ਕਿਰਪਾ ਕਰੈ, ਨਾਮ ਨਾਨਕ ਸਾਧੂ ਸੰਗ ਮਿਲੈ।
ਲਓ ਜੀ, ਹਰਪ੍ਰੀਤ ਨੇ ਆ ਹਰਪ੍ਰੀਤ ਨੇ ਹਿੱਸਾ ਪਾ ਲਿਆ ਬਾਈ ਨਾਲ। ਆ ਦੇਖ, ਪਾ ਲਿਆ ਹਿੱਸਾ ਓਏ, ਹੈਂ
ਹਾਂ, ਪਾ ਲਿਆ।
ਅੱਧੋ ਅੱਧ ਤੇ।
ਪਾ ਲਿਆ।
ਤੂੰ ਤਾਂ ਇੱਧਰ ਨੂੰ ਕਰਦਾ, ਤੂੰ ਤਾਂ ਕਰਦਾ ਇੱਧਰ ਨੂੰ।
ਸ਼ੁਆ।
ਪੱਕੀ ਗੱਲ ਹੈ ਨਾ, ਬਾਈ ਨੇ ਹਿੱਸਾ ਪਾ ਲਿਆ ਹਨਾ?
ਹਾਂ ਜੀ, ਹਾਂ ਹਾਂ।
ਫਿਰ ਹੁਣ ਸਸਤਾ ਮਿਲੇਗਾ ਆਪਾਂ ਨੂੰ ਇਹ।
ਸਸਤਾ ਨਹੀਂ, ਮਹਿੰਗਾ ਮਿਲੂਗਾ ਵੀਰੇ, ਅੱਧੋ ਅੱਧ ਹੋ ਗਿਆ ਨਾ, ਮਹਿੰਗਾ ਮਿਲੂਗਾ ਹੁਣ।
ਅੱਛਾ, ਉਹ ਹੁਣ ਬੇਲਪੂਰੀ ਬਣਵਾ ਲਿਆ ਬਿੱਟੂ ਉਧਰੋਂ। ਜਾ ਬਿੱਟੂ, ਬਣਵਾ ਲਿਆ ਬੇਲਪੂਰੀ ਉਧਰੋਂ।
ਇਹ ਦਵਾਈ ਚੱਲਦੀ ਆ ਬੰਦੇ ਦੀ।
ਬਾਈ ਕਹਿੰਦਾ ਵੀਡੀਓ ਨਾ ਬਣਾ, ਕਹਿੰਦਾ ਮੇਰੀ। ਓਏ
ਉਹਨੇ ਦਸ ਪੰਜ ਗਲਾਸਾਂ ਹੀ ਗਏ।
ਉਹਦਾ ਕਰਦੇ ਗੈਸ ਪੂਰੀ,
ਸੌ ਪਰਸੈਂਟ, ਵੀਹ ਪਰਸੈਂਟ ਗੈਸ।
ਵੀਹ ਪਰਸੈਂਟ ਗੈਸ ਪੂਰੀ।
ਭਰਨਾ ਨਹੀਂ ਦੇਖਣਾਗਾ, ਸਾਰਿਆਂ ਨੂੰ ਪੂਰਾ ਵੀ ਆਊਗਾ।
ਆ ਲੋ ਜੀ, ਆਪਣੇ ਇੱਕ ਪਟਿਆਲੇ ਦਾ ਵੀਰ ਆ, ਉਹਨੇ ਇੱਥੇ
ਕਿੰਨਾ ਕੁ ਪੈਸਾ ਹੁੰਦਾ ਇਹਨਾਂ ਦਾ?
ਅੱਛਾ, ਹਾਂ ਹਾਂ, ਠੀਕ ਹੈ।
ਆ ਆਪਣਾ ਜਿਹੜਾ ਸਰਹੰਦ
ਸਰਹੰਦ ਰੋਡ ਦੇ ਥੱਲੇ, ਸਰਹੰਦ ਰੋਡ ਦੇ ਕੋਲ ਪੁਲ ਆ ਜਿਹੜਾ ਜੀ, ਜਿਹੜਾ ਪਟਿਆਲੇ ਨੂੰ ਪੁਲ ਮੁੜਦਾ, ਉਹਦੇ ਲਵੇ
ਸਰਹੰਦ ਰੋਡ ਜਿਹੜਾ ਪਟਿਆਲੇ ਤੋਂ ਮੁੜਦਾ ਨਾ, ਪੁਲ ਦੇ ਥੱਲੇ ਜਿਹੜਾ ਪਟਿਆਲਾ ਰੋਡ ਜਾਂਦਾ, ਉੱਥੇ ਬਾਈ ਆਪਣੇ ਪਟਿਆਲੇ ਵਾਲੇ ਵੀਰ ਹਰਪ੍ਰੀਤ ਨੇ ਰੇਹੜੀ ਲਾ ਲਈ ਉੱਥੇ।
ਨੇੜੇ red rose glass A C room. ਚਲੋ ਚੱਕੋ ਯਾਰ, ਫੋਟੋ ਬਣਾ ਲਓ। ਲੈ ਬਈ, ਫੜੋ।
ਲਓ ਜੀ,
ਉਹਦਾ ਲੈ ਲਾ ਉਧਰੋਂ।
ਉਹ ਆ ਗਿਆ, ਆ ਗਿਆ ਬੇਲ ਪੂਰਾ।
ਓਏ ਉਹਦਾ ਲੈ ਲਈ ਉਧਰੋਂ। ਜਾ ਲਿਆ ਫੜ ਕੇ ਬੇਲਪੂਰੀ।
ਚਲੋ ਜੀ।
ਗੈਸ ਪੂਰੀ ਵੀਹ ਪਰਸੈਂਟ।
ਕਿੰਨੇ ਪੈਸੇ ਇਹਦੇ?
ਪੈਸੇ ਦਈ ਚੱਲ।
ਚਾਰ, ਛੇ, ਅੱਠ।
ਗੈਸ ਪੂਰੀ। ਬਾਈ ਦੇਖਦੇ ਆ ਬੇਲਪੂਰੀ ਕਿਹੋ ਜਿਹੀ ਬਣਾਏਗਾ।
ਕਰਨਾ ਮੋਸਟ ਵਾਂਟਡ ਤੇ ਨਹੀਂ ਪਾਉਂਦੇ ਤੇਰੀ ਫੋਟੋ, ਡੱਬਾ ਤੋਂ ਆਏ ਆ।
ਇਹਦਾ ਬਾਈ ਦਾ
ਸੌ ਪਰਸੈਂਟ ਗੈਸ।
ਬਾਈ ਦਾ ਸਰਮਾਈ ਜਾਂਦਾ ਯਾਰ ਇਹਦਾ।
ਇਹਦੀ ਅੱਗ ਬੁਝੀ ਵੇ ਤਾਂ ਖਾਣੀ।
ਮਾ ਬਰਫ ਲੈ ਪਾ ਕੇ ਅੱਗ ਨੂੰ ਹੋਰ ਮੱਚੀ ਐ ਮੈਨੂੰ।
ਓਏ, ਤਿੰਨੇ ਬਣਾਉਣੇ ਪਾ ਚੋ ਚੋ ਤਿੰਨ ਬਣਾਉਣੇ। ਤੈਂ ਖਾਣਾ ਵੀ?
ਤਾਰ ਵੀ ਲੋਕ ਆ ਗਈ ਨਾ।
ਹੂੰ।
ਹਾਂ ਵੀ ਹਰਪ੍ਰੀਤ ਬਣਾ ਕੇ ਦਿਖਾਇਆ ਹਰਪ੍ਰੀਤ।
ਇਹ ਕੀ ਕਿੰਨੀਆਂ ਬਣਾਤੀਆਂ?
ਤਿੰਨ ਬਣਾਉਣਾ, ਤਿੰਨ ਬਸ।
ਤਿੰਨ ਪਲੇਟਾਂ।
ਐ ਸਿੱਧਾ ਚਮਚਾ ਚਮਚਾ ਲੈ ਕੇ ਪਾਸੇ ਕਰੋ ਤੁਸੀਂ।
ਹੁਣ ਉਧਰ ਨੂੰ ਹੋ ਲੋ, ਉਧਰੋਂ ਉਹ ਲੈ ਲਓ ਆੜੂ।
ਆ ਦਹੀਂ ਮਾੜੀ ਜੀ ਖਾ ਕੇ ਚਾਰ ਕੇ ਦੇਖੀ ਕਿਹੋ ਜਿਹੀ ਹੁੰਦੀਆਂ।
ਤੁਹਾਨੂੰ ਕਿਵੇਂ ਲੈਮਨ?
ਓਕੇ ਵੀਰੇ।
ਵਧੀਆ। ਤੈਨੂੰ ਕਿਵੇਂ ਲੱਗਿਆ?
ਦੇ ਕੇ ਮੈਂ ਤਾਂ ਗਲਾਸ ਦੇ ਕੇ ਬੜੇ ਗਿਣੀ।
ਉਹਨਾਂ ਦਾ।
ਹੂੰ, ਦਸ ਪੰਦਰਾਂ ਕ ਜਾਣੇ ਨੇ ਜੀ ਇਹਦੇ ਵਿੱਚ। ਸਟਾਫ ਘੱਟ ਹੈ ਨਾ ਦਾ।
ਲੋ ਜੀ, ਆਪਾਂ ਚੱਲੇ ਹਾਂ ਹੁਣ ਵਾਪਸੀ ਘਰ ਹਨਾ।
ਵਾਪਸੀ ਚੱਲੇ ਜੀ ਬਸ।
ਹਾਂ ਠੀਕ ਹੈ। ਬਸ ਦੋਸਤੋ, ਅੱਜ ਦਾ ਬਲੌਗ ਆਪਣਾ ਇੰਨਾ ਸੀ ਤੇ ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ, ਦੱਸਿਓ ਵੀ ਬਲੌਗ ਕਿਵੇਂ ਬਣਿਆ। ਧੰਨਵਾਦ ਜੀ।